ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਅੱਜ ਦੋ ਅਹਿਮ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। aam aadmi party ਹਲਕਾ Khadoor Sahib ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਚਾਰ ਸਾਲ ਦੀ ਸਜ਼ਾ ਸੁਣਾਈ ਗਈ। ਸਭ ਨੂੰ ਪਤਾ ਹੈ ਕੇਸ ਦਾ ਪਿਛੋਕੜ ਕੀ ਸੀ, ਅੱਜ ਕੀ ਕੁਝ ਖਾਸ ਰਿਹਾ ਅਦਾਲਤ ਦੀ ਪ੍ਰਕਿਰਿਆ ਦੇ ਦੌਰਾਨ, ਔਰ ਇਸ ਦੇ ਨਾਲ ਇੱਕ ਬਹੁਤ ਵੱਡਾ ਝਟਕਾ aam aadmi party ਨੂੰ ਵੀ ਹੈ ਕਿ ਕਿਸ ਬੰਦੇ ਨੂੰ ਟਿਕਟ ਦਿੱਤੀ ਗਈ, ਉਸ ਤੋਂ ਬਾਅਦ ਉਸਨੇ ਵਿਧਾਇਕ ਬਣ ਕੇ ਕਿੰਨੇ ਵਿਵਾਦ ਆਪਣੇ ਨਾਲ ਜੋੜੇ, ਇਸ ਬਾਰੇ ਵਿਸਥਾਰਪੂਰਵਕ ਗੱਲਬਾਤ ਕਰਾਂਗੇ। ਔਰ ਨਾਲ ਹੀ ਗੱਲ ਕਰਾਂਗੇ ਕੰਗਣਾ ਰਣੌਤ, ਭਾਜਪਾ ਦੀ ਐਮਪੀ ਨੂੰ ਵੀ ਵੱਡਾ ਝਟਕਾ ਮਿਲਿਆ, ਉਹ ਸੁਪਰੀਮ ਕੋਰਟ ਤੋਂ ਮਿਲਿਆ। ਤਾਂ ਸੁਪਰੀਮ ਕੋਰਟ ਦੇ ਵਿੱਚ ਅਜਿਹਾ ਕਿਹੜਾ ਕੇਸ ਸੀ ਔਰ ਉਸ ਦੇ ਵਿੱਚ ਕਿਸ ਦੀ ਜਿੱਤ ਹੋਈ ਹੈ ਤੇ ਕਿਸ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਇਸ ਬਾਰੇ ਵੀ ਗੱਲ ਕਰਾਂਗੇ। ਆ ਭੁੱਲਰ ਸਾਹਿਬ, ਸਭ ਤੋਂ ਪਹਿਲਾਂ aam aadmi party ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਕੇਸ ਦੀ ਜੇਕਰ ਗੱਲ ਕੀਤੀ ਜਾਵੇ, ਇਸ ਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ ਹੈ ਤੇ ਔਰ ਇਸ ਦੇ ਸਿਆਸੀ ਮਾਇਨੇ ਕੀ ਨਿਕਲਣਗੇ ਔਰ ਇਸ ਦਾ ਪ੍ਰਭਾਵ ਸਿਆਸੀ ਤੌਰ ਦੇ ਉੱਤੇ ਕਿਸ ਕਦਰ ਪੰਜਾਬ ਦੀ ਸਿਆਸਤ ਤੇ ਪਵੇਗਾ?
ਦੇਖੋ ਸੰਦੀਪ, ਸਭ ਤੋਂ ਤੇ ਵੱਡੀ ਗੱਲ ਹੈ ਕਿ aam aadmi party ਦੀ ਜਿਹੜੀ ਲੀਡਰਸ਼ਿਪ ਆ, ਉਹ ਇਸ ਸਮੇਂ ਪੰਜਾਬ ਦੀ ਜਨਤਾ ਦੇ ਨਾਲ ਨਜ਼ਰਾਂ ਨਹੀਂ ਮਿਲਾ ਸਕਦੀ, ਜਾਂ ਉਹਨਾਂ ਦੇ ਵਿਧਾਇਕ ਜਾਂ ਮੰਤਰੀ ਉਹ ਵੀ ਆਪਸ ਆਪਸ ਦੇ ਵਿੱਚ ਨਜ਼ਰਾਂ ਮਿਲਾਉਣ ਜੋਗੇ ਨਹੀਂ ਰਹੇ। ਕਿਉਂ ਨਹੀਂ ਰਹੇ? ਕਿ ਦੋ ਹਫ਼ਤਿਆਂ ਦੇ ਵਿੱਚ ਦੋ ਵੱਡੇ ਜਿਹੜੇ ਨੇ ਕਾਰਨਾਮੇ ਸਾਹਮਣੇ ਆਏ ਨੇ। ਇੱਕ, ਇਹਨਾਂ ਨੇ aam aadmi party ਦਾ ਜਿਹੜਾ ਐਮਐਲਏ ਫਰਾਰ ਆ, ਉਹ ਤੇ ਇਲਜ਼ਾਮ ਲੱਗੇ ਨੇ, ਐਫ ਆਈ ਆਰ ਦਰਜ ਹੋਈ ਸੀ ਕਿ ਉਹਨੇ ਇੱਕ ਔਰਤ ਦੇ ਨਾਲ ਜਿਹੜਾ ਵਾ ਉਹਦੀ ਰੂਹ ਦੇ ਨਾਲ ਖੇਡਿਆ, ਉਹਦੇ ਜਿਸਮ ਦੇ ਨਾਲ ਖੇਡਿਆ, ਭਰੋਸਾ ਤੋੜਿਆ ਤੇ ਰੂਹ ਨੂੰ ਮਧੋਲਿਆ। ਉਹਨੇ ਜਿਹੜੇ ਨੇ ਸਨੌਰ ਤੋਂ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਇਸ ਸਮੇਂ ਫਰਾਰ ਨੇ, ਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਤੇ ਪਾਰਟੀ ਨੇ ਉਹਨੂੰ ਹਜੇ ਤੱਕ ਬਾਹਰ ਨਹੀਂ ਕੱਢਿਆ ਗਿਆ, ਹਲੇ ਵੀ ਪਾਰਟੀ ਨੇ ਉਹਨੂੰ ਆਪਣੇ ਚਿਹਰਾ ਬਣਾ ਕੇ ਰੱਖਿਆ ਗਿਆ। ਦੂਜੀ ਅੱਜ ਆ ਗਈ ਲਾਲਪੁਰਾ, ਜੋ ਮਨਜਿੰਦਰ ਸਿੰਘ ਲਾਲਪੁਰਾ, ਜਿਹਨੇ ਆਪਣਾ ਸਫ਼ਰ ਇੱਕ ਟੈਕਸੀ ਡਰਾਈਵਰ ਤੋਂ ਸ਼ੁਰੂ ਕੀਤਾ ਸੀ ਤੇ ਫਿਰ ਜੋ aam aadmi party ਹੋਣ ਚਾਹੁੰਦੀ ਹੈ ਤੇ ਉਹ aam aadmi party 'ਚ ਸ਼ਾਮਲ ਹੋ ਜਾਂਦਾ, ਤੇ ਅੱਜ ਉਸ ਨੂੰ ਬਾਰਾਂ ਸਾਲ ਪੁਰਾਣੇ ਕੇਸ ਦੇ ਵਿੱਚ ਅਦਾਲਤ ਨੇ ਚਾਰ ਸਾਲ ਦੀ ਕੈਦ ਸੁਣਾ ਦਿੱਤੀ ਹੈ, ਮਤਲਬ ਚਾਰ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ ਕਿ ਤੁਸੀਂ ਇੱਕ ਦਲਿਤ ਕੁੜੀ ਦੇ ਨਾਲ ਉਹਦੀ ਉਹਨੂੰ ਛੇੜਛਾੜ ਕੀਤੀ, ਉਹਦੇ ਨਾਲ ਉਹਦੇ ਨਾਲ ਵਧੀਕੀ ਕੀਤੀ, ਕੁੱਟਮਾਰ ਕੀਤੀ, ਔਰ ਨਾਲ ਪੁਲਿਸ ਵਾਲਿਆਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਇਆ। ਹੁਣ ਨੈਤਿਕਤਾ ਦੇ ਤੌਰ ਤੇ, ਕਾਨੂੰਨਨ ਤੌਰ ਤੇ aam aadmi party ਦਾ ਕੀ ਫਰਜ਼ ਬਣਦਾ? ਜੋ aam aadmi party ਆਪਣਾ ਫਰਜ਼ ਨਾ ਹੀ ਇਹਨਾਂ ਨੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਮਸਲੇ ਦੇ ਵਿੱਚ ਜਿਹੜਾ ਵਾ ਆਪਣਾ ਫਰਜ਼ ਨਿਭਾਇਆ, ਨੈਤਿਕਤਾ ਨਹੀਂ ਸਮਝੀ, ਤੇ ਨਾ ਹੀ ਹੁਣ ਇਹ ਸ਼ਾਇਦ ਮਨਜਿੰਦਰ ਸਿੰਘ ਲਾਲਪੁਰਾ ਦੇ ਮਸਲੇ 'ਚ ਆਪਣੀ ਨੈਤਿਕਤਾ ਜਾਂ ਫਰਜ਼ ਸਮਝਣ। ਹੋਣਾ ਤੇ ਇਹ ਚਾਹੀਦਾ ਸੀ aam aadmi party ਨੂੰ ਤੁਰੰਤ ਹਰਮੀਤ ਸਿੰਘ ਪਠਾਨ ਮਾਜਰਾ ਵੀ ਪਾਰਟੀ ਚੋਂ ਬਾਹਰ ਕੱਢ ਦੇਣਾ ਚਾਹੀਦਾ ਸੀ, ਔਰ ਅੱਜ ਜਿਹੜੇ ਨੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਬਾਹਰ ਕੱਢ ਦੇਣਾ ਚਾਹੀਦਾ ਸੀ। ਜਦ ਦੇਸ਼ ਦੀ ਅਦਾਲਤਾਂ ਅਜਿਹੇ ਮਸਲਿਆਂ ਦੇ ਵਿੱਚ, ਨਾਜ਼ੁਕ ਮਸਲਿਆਂ ਦੇ, ਗੰਭੀਰ ਤੇ ਜਿਹੜੇ ਬੜੇ ਅਜਿਹੇ ਨਾਜ਼ੁਕ ਮਸਲਿਆਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਸਜ਼ਾ ਸੁਣਾਈ ਤੇ ਇਹਨਾਂ ਦਾ ਫਰਜ਼ ਬਣਦਾ ਹੈਗਾ ਸੀ। ਹੁਣ ਸਭ ਤੋਂ ਵੱਡਾ ਫਰਜ਼ ਆ ਜਾਂਦਾ ਪੰਜਾਬ ਵਿਧਾਨ ਸਭਾ ਦਾ। ਵੈਸੇ ਤੇ ਚਾਹੀਦਾ ਸੀ ਕਿ ਜਿੱਦਾਂ ਆਰਡਰ ਜਦੋਂ ਆਉਣ ਵਿਧਾਨ ਸਭਾ ਸਕੱਤਰੇਤ ਕੋਲ ਜਾਂ ਵਿਧਾਨ ਸਭਾ ਕੋਲ, ਤੇ ਤੁਰੰਤ ਹੀ ਜਿਹੜੀ ਇਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਜਿਹੜੀ ਆ ਉਹ ਰੱਦ ਕਰ ਦੇਣੀ ਚਾਹੀਦੀ ਹੈਗੀ ਆ। ਉਹ ਹਾਲਾਂਕਿ ਕੋਈ ਵੀ ਜਿਹੜਾ ਐਮਐਲਏ ਆ, ਜਦੋਂ ਅਜਿਹੇ ਕੇਸ ਦੇ ਵਿੱਚ ਜਾਂ ਐਮਐਲਏ ਜਾਂ ਐਮਪੀ ਆ, ਉਹਨੂੰ ਸਮਾਂ ਹੁੰਦਾ ਕਿ ਉਹ ਆਪਣੇ ਜਿਹੜੇ ਉਹਨੂੰ ਸਜ਼ਾ ਸੁਣਾਈ ਗਈ ਆ ਉਹ ਉੱਚ ਅਦਾਲਤ ਕੋਲ ਉਹ ਅਪੀਲ ਕਰ ਸਕਦਾ। ਹੁਣ ਸਵਾਲ ਹੈ ਕਿ ਤੀਹ ਦਿਨ ਦਾ ਸ਼ਾਇਦ ਸਮਾਂ ਹੁੰਦਾ, ਪਰ ਜਿਹੜਾ ਆਰ ਪੀ ਏ ਐਕਟ ਹੈਗਾ, ਜਿਹੜਾ ਦੇਸ਼ ਦਾ ਲੋਕ ਪ੍ਰਤੀਨਿਧਤਾ ਐਕਟ ਆ ਨਾ, ਉਹਦੇ ਮੁਤਾਬਕ ਜੇ ਦੋ ਸਾਲ ਤੋਂ ਵੱਧ, ਦੋ ਸਾਲ ਜਾਂ ਦੋ ਸਾਲ ਤੋਂ ਵੱਧ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ, ਚਾਹੇ ਉਹ ਐਮਪੀ ਹੈ ਚਾਹੇ ਐਮਐਲਏ, ਜੇ ਸਜ਼ਾ ਹੋ ਜਾਂਦੀ ਹੈ ਤੇ ਉਹਨੂੰ ਤੁਰੰਤ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ।
ਜੀ
ਸਰਕਾਰ ਭਾਵੇਂ ਅਸਤੀਫਾ ਲਵੇ ਨਾ ਲਵੇ, ਲੇਕਿਨ ਮਨਜਿੰਦਰ ਸਿੰਘ ਲਾਲਪੁਰਾ ਨੂੰ ਅਸਤੀਫਾ ਦੇਣਾ ਚਾਹੀਦਾ। ਮਤਲਬ ਜਾਂ ਤੇ aam aadmi party ਨੈਤਿਕਤਾ ਦਿਖਾਵੇ ਜਾਂ ਮਨਜਿੰਦਰ ਸਿੰਘ ਲਾਲਪੁਰਾ ਨੈਤਿਕਤਾ ਦਿਖਾਵੇ। ਹੁਣ ਵਿਧਾਨ ਸਭਾ ਨੂੰ ਕੀ ਚਾਹੀਦਾ ਕਿ ਜਿਹੜੀ ਤੁਰੰਤ ਜਿਹੜੀ ਇਹਨਾਂ ਦੀ, ਕਿਉਂਕਿ ਸਜ਼ਾ ਚਾਰ ਸਾਲ ਦੀ ਹੋ ਚੁੱਕੀ ਆ, ਉਹਦੀ ਮੈਂਬਰਸ਼ਿਪ ਖਾਰਜ ਕਰ ਦੇਣੀ ਚਾਹੀਦੀ ਆ।
ਜੀ
ਜੇ ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਉਹਨਾਂ ਨੂੰ ਰਿਲੀਫ ਮਿਲਦੀ ਆ, ਸਟੇ ਲੱਗ ਜਾਂਦੀ ਆ, ਜਾਂ ਉਹਨਾਂ ਦੀ ਜਿਹੜੀ ਸਜ਼ਾ ਹੋਈ ਆ ਉਹ ਮੁਅੱਤਲ ਹੋ ਜਾਂਦੀ ਆ, ਤੇ ਫਿਰ ਐਮਐਲਏ ਜਿਹੜੇ ਨੇ ਉਹ ਬਣੇ ਰਹਿਣਗੇ। ਪਰ ਗੱਲ ਫਰਜ਼ਾਂ ਦੀ ਹੁੰਦੀ ਹੈ, ਗੱਲ ਨੈਤਿਕਤਾ ਦੀ ਹੁੰਦੀ ਹੈ। ਜੋ aam aadmi party ਨੇ ਕੋਠੇ ਚੜ੍ਹ ਕੇ ਰੌਲਾ ਪਾਇਆ ਸੀ ਕਿ ਸਾਡੀ ਪਾਰਟੀ ਦਾ ਕਿਰਦਾਰ ਬਹੁਤ ਵੱਡਾ ਵਾ, ਸਾਡੀ ਜਿਹੜੀ ਪਾਰਟੀ ਦੇ ਵਿੱਚ ਨੈਤਿਕਤਾ ਵਾ, ਅਸੀਂ ਬੜੇ ਫਰਜ਼ਾਂ ਵਾਲੇ ਆ, ਬੜੇ ਜ਼ਿੰਮੇਵਾਰ ਆ, ਸਾਡੀ ਪਾਰਟੀ 'ਚ ਕੋਈ ਕ੍ਰਿਮੀਨਲ ਨਹੀਂ ਹੈ, ਸਾਡੀ ਪਾਰਟੀ ਦੇ ਵਿੱਚ ਕੋਈ ਕਰੈਕਟਰਲੈਸ ਨਹੀਂ ਹੈਗਾ, ਹੈ ਨਾ, ਤੇ ਸਾਡੀ ਪਾਰਟੀ ਦੇ ਵਿੱਚ ਕੋਈ ਕਰਪਟ ਨੇਤਾ ਨਹੀਂ ਹੈਗਾ। ਇਹਨਾਂ ਨੇ ਤਿੰਨ ਸੀ ਦੀ ਬੜੀ ਲੋਕਾਂ ਨੂੰ ਪਰਿਭਾਸ਼ਾ ਦਿੱਤੀ, ਪਰ ਅਜਿਹੇ ਮਸਲੇ ਦੇ ਵਿੱਚ ਹਫ਼ਤੇ ਦੇ ਵਿੱਚ ਵਿੱਚ ਦੋ ਵਾਰ ਆਮ aam aadmi party ਨੂੰ ਲੋਕਾਂ ਦੀਆਂ ਨਜ਼ਰਾਂ ਚੋਂ ਜਿਹੜਾ ਵਾ ਉਹ ਚੁਰਾਉਣੀਆਂ ਪੈ ਰਹੀਆਂ ਹੈਗੀਆਂ। ਇੱਕ ਹਰਮੀਤ ਸਿੰਘ ਪਠਾਨ ਮਾਜਰਾ ਤੇ ਦੂਜੇ ਅੱਜ ਮਨਜਿੰਦਰ ਸਿੰਘ ਲਾਲਪੁਰਾ। ਹੁਣ ਇਸ ਮਸਲੇ ਦੇ ਵਿੱਚ ਕਿਉਂਕਿ ਕੋਰਟ ਦੇ ਆਰਡਰ ਨੇ, ਜਦੋਂ ਵਿਧਾਨ ਸਭਾ ਕੋਲ ਪਹੁੰਚਣਗੇ, ਲਾਜ਼ਮੀ ਤੌਰ ਤੇ ਦੇਖਦੇ ਹਾਂ ਕਿ ਵਿਧਾਨ ਸਭਾ ਜਿਹੜੀ ਆ ਉਹ ਕਿੰਨੇ ਦਿਨ ਲਕਾ ਜਿਹੜੇ ਨੇ ਉਹ ਇਸ ਤੇ ਕੋਈ ਫੈਸਲਾ ਨਹੀਂ ਕਰਦੇ। ਵੈਸੇ ਤੇ ਹੁਣ
ਅੱਜ ਜਦੋਂ ਸਜ਼ਾ ਸੁਣਾਈ ਗਈ ਹੈ ਉਸ ਤੋਂ ਬਾਅਦ ਜਿਹੜੀਆਂ ਪ੍ਰਤੀਕਿਰਿਆਵਾਂ ਨੇ, ਸਿਆਸੀ ਵਿਰੋਧੀਆਂ ਨੇ ਤਾਂ ਚਲੋ ਘੇਰਨਾ ਹੀ ਸੀ, ਪਰ aam aadmi party ਦੇ ਜਿਹੜੇ ਉੱਥੇ ਮੌਜੂਦ ਮੌਕੇ ਤੇ ਸਮਰਥਕ ਪੁੱਜੇ ਹੋਏ ਸੀ, ਕੋਈ ਬਲਾਕ ਪ੍ਰਧਾਨ, ਕੋਈ ਹੋਰ ਅਹੁਦੇਦਾਰ, ਉਹ ਕਹਿ ਰਹੇ ਆ ਕਿ ਮਨਜਿੰਦਰ ਸਿੰਘ ਲਾਲਪੁਰਾ ਬੜੇ ਚੰਗੇ ਇਨਸਾਨ ਨੇ, ਕੰਮ ਆਉਣ ਵਾਲੇ ਬੰਦੇ ਨੇ, ਉਹਨਾਂ ਨਾਲ ਤੇ ਧੱਕਾ ਹੋ ਗਿਆ, ਸਜ਼ਾ ਇੰਨੀ ਨਹੀਂ ਸੀ ਹੋਣੀ ਚਾਹੀਦੀ। ਉਹ ਇਸ ਤਰ੍ਹਾਂ ਦੀਆਂ ਗੱਲਾਂ ਅਜੇ ਵੀ ਕਰੀ ਜਾਂਦੇ ਆ।
ਨਹੀਂ, ਦੇਖੋ ਇੱਕ ਤਾਂ ਦੇਖੋ aam aadmi party ਦੇ ਜਿਹੜੇ ਉੱਥੇ ਹੈ ਵਰਕਰ, ਉਹ ਤੇ ਆਪਣੇ ਐਮਐਲਏ ਨੂੰ ਕਹਿਣਗੇ ਚੰਗਾ। ਹੁਣ ਸਵਾਲ ਇਹ ਹੈਗੇ ਨਾ ਕਿ ਉਸ ਧੀ ਨੂੰ ਪੁੱਛੋ ਨਾ, ਉਸ ਭਾਈਚਾਰੇ ਨੂੰ ਪੁੱਛੋ ਨਾ ਜਿਹਨੂੰ ਸ਼ਰੇਆਮ ਸੜਕ ਤੇ ਕੁੱਟਿਆ ਗਿਆ ਸੀ, ਸ਼ਰੇਆਮ ਛੇੜਿਆ ਗਿਆ ਸੀ, ਸ਼ਰੇਆਮ ਥਾਣੇ ਦੇ ਵਿੱਚ ਜਾ ਕੇ ਵਧੀਕੀ ਕੀਤੀ ਗਈ ਸੀ। ਉਹ ਨਹੀਂ ਨਾ, ਅਸੀਂ ਹਮੇਸ਼ਾ ਹੀ ਕਹਿੰਦਾ ਕਿ ਇਹ ਐਮਐਲਏ ਬਣ ਗਿਆ ਹੈਗਾ ਤੇ ਹੁਣ ਇਹ ਰੱਬ ਬਣ ਗਿਆ, ਅਜਿਹਾ ਨਹੀਂ ਨਾ ਹੋ ਸਕਦਾ। ਕਾਨੂੰਨ ਵੀ ਤੇ ਕੋਈ ਹੈ ਨਾ ਦੇਸ਼ ਦੇ ਅੰਦਰ। ਹੁਣ ਉਹ ਲੋਕਾਂ ਦੇ ਜਜ਼ਬਾਤ ਜੁੜੇ ਹੋਣਗੇ, ਪਰ ਉਹ ਕੁੜੀ ਦੇ ਜਜ਼ਬਾਤਾਂ ਦਾ ਤੇ ਵਾਰ-ਵਾਰ ਕਤਲ ਹੋਇਆ ਨਾ ਉਹਦੇ, ਉਹਨੂੰ ਤਾਂ ਵਾਰ-ਵਾਰ ਜਲੀਲ ਹੋਣਾ ਪਿਆ, ਉਸ ਪਰਿਵਾਰ ਨੂੰ ਲੁਕ ਛੁਪ ਕੇ ਰਹਿਣਾ ਪਿਆ, ਉਹਦੇ ਪਰਿਵਾਰ ਨੂੰ ਸਿਕਿਉਰਿਟੀ ਦੇਣੀ ਪਈ ਭਾਰਤ ਸਰਕਾਰ ਨੂੰ, ਸੁਪਰੀਮ ਕੋਰਟ ਨੂੰ ਸੋ ਮੋਟੂ ਲੈਣਾ ਪਿਆ।
ਨਹੀਂ ਤੇ ਕਿਸੇ ਗਰੀਬ ਮਾਤੜ ਬੰਦੇ ਨੂੰ ਇਨਸਾਫ ਕਿੱਥੇ ਮਿਲਦਾ ਹੈਗਾ? ਉਹ ਤੇ ਕੁੜੀ ਟਿਕੀ ਰਹੀ, ਪਰਿਵਾਰ ਟਿਕੀ ਰਹੇ। ਹੋ ਸਕਦਾ ਕਿ ਕਈ ਵਾਰ ਉਹਨਾਂ ਨੂੰ ਦਬਾਅ ਹੇਠ ਜਿਹੜਾ ਵਾ ਕੰਮ ਕਰਨਾ ਪਿਆ ਹੋਵੇ, ਕਈ ਸਮਝੌਤੇ ਕਰਨੇ ਪੈਣ। ਵੱਖਰੀ ਗੱਲ ਹੈ ਕਿ ਦੋ ਜਦੋਂ ਇਹ ਦੋ ਮਨਜਿੰਦਰ ਸਿੰਘ ਲਾਲਪੁਰਾ ਐਮ ਐਲ ਏ ਨਹੀਂ ਆ, ਪਰ ਜਦੋਂ ਐਮ ਐਲ ਏ ਬਣ ਗਿਆ ਸੀ ਵੀਹ ਸੌ ਬਾਈ ਦੇ ਵਿੱਚ, ਤੇ ਹੋ ਸਕਦਾ ਕਿ ਉਹ ਉਸ ਤੋਂ ਕੀ ਨਾ ਉੱਤੇ ਦਬਾਅ ਪਾਇਆ ਹੋਵੇ, ਜਾਂ ਇਹ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ aam aadmi party ਸ਼ਾਮਲ ਹੋ ਗਿਆ, ਉਹਦਾ ਯੂਥ aam aadmi party ਦੇ ਵਿੰਗ ਦਾ ਪ੍ਰੈਜ਼ੀਡੈਂਟ ਰਹਿ ਚੁੱਕਾ, ਮੀਤ ਪ੍ਰਧਾਨ ਜ਼ਿਲ੍ਹੇ ਦਾ ਰਹਿ ਚੁੱਕਾ, ਔਰ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ aam aadmi party ਦੇ ਪੰਜਾਬ ਦੇ ਵਿੱਚ ਪੈਰ ਲੱਗ ਗਏ ਸੀ। ਪੰਜਾਬ ਤੋਂ ਚਾਰ ਐਮ ਪੀ ਚੁਣੇ ਗਏ ਸੀ, ਖੁਦ ਮੁੱਖ ਮੰਤਰੀ bhagwant mann ਸਾਹਿਬ ਸੰਗਰੂਰ ਤੋਂ, ਪ੍ਰੋਫੈਸਰ ਜਿਹੜੇ ਚੁਣੇ ਗਏ ਸੀ ਸਾਧੂ ਸਿੰਘ ਫਰੀਦਕੋਟ ਤੋਂ, ਹਰਿੰਦਰ ਸਿੰਘ ਖਾਲਸਾ ਚੁਣੇ ਗਏ ਸੀ ਫਤਿਹਗੜ੍ਹ ਸਾਹਿਬ ਤੋਂ, ਚਾਰ ਜਿਹੜੇ ਇਹਨਾਂ ਦੇ ਉਸ ਸਮੇਂ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ ਚਾਰ ਐਮਪੀ ਚੁਣੇ ਗਏ ਸੀ। ਪਾਰਟੀ ਦਾ ਵਜੂਦ ਬਣ ਚੁੱਕਾ ਸੀ, ਔਰ ਜੇ ਕਰਕੇ ਲੋਕ ਤੇ ਲੋਕ ਤਾਂ ਕਹਿਣਗੇ ਕਿ ਗਲਤ ਹੋਇਆ, ਪਰ ਗੱਲ ਤੇ ਕਿ ਉਦੋਂ ਇਹ, ਔਰ ਸਭ ਤੋਂ ਵੱਡੀ ਗੱਲ ਇਹ ਆਪਣਾ ਨਾਮ ਛਪਾਉਂਦੇ ਰਹੇ, ਕਦੀ ਮਨਜਿੰਦਰ ਸਿੰਘ ਮਣੀ ਲਿਖਾਉਂਦੇ ਰਹੇ, ਕਦੀ ਮਨਜਿੰਦਰ ਸਿੰਘ ਸਾਬਾ ਲਿਖਾਉਂਦੇ ਰਹੇ ਹੈਗੇ, ਕਿਉਂਕਿ ਜਦੋਂ ਇੱਕ ਜਦੋਂ ਜਿੰਨੀਆਂ ਵੀ ਜਮਾਤਾਂ ਪੜ੍ਹੇ ਹੋਣਗੇ, ਕਿਉਂਕਿ ਰੁਜ਼ਗਾਰ ਦੇ ਸਾਧਨ ਅੱਜ ਕੱਲ੍ਹ ਸਰਕਾਰੀ ਦੇ ਘੱਟ, ਪਰ ਟੈਕਸੀ ਦਾ ਕੰਮ ਚਲਾਉਂਦਾ ਰਿਹਾ। ਔਰ ਉਦੋਂ ਇਹ ਆਪਣੇ ਨਾਨਕੇ ਚੌਧਰੀ ਵਾਲ ਰਹਿੰਦੇ ਹੈਗੇ ਸੀ। ਪਤਾ ਨਹੀਂ ਕੀ ਕੁਝ ਪਰਿਵਾਰ ਤੇ ਹੋਊਗਾ, ਲੇਕਿਨ ਸਵਾਲ ਅਦਾਲਤ ਦਾ ਫੈਸਲਾ ਵਾ। ਉਹ ਅਦਾਲਤ ਨੇ ਦੇਖੋ ਬਾਰਾਂ ਸਾਲ ਲੱਗ ਗਏ ਆ, ਬਾਰਾਂ ਸਾਲ ਕਹਿੰਦੇ ਰੂੜੀ ਦੀ ਵੀ ਸੁਣੀ ਜਾਂਦੀ, ਤੇ ਮੈਂ ਕਹਿੰਦਾ ਕਿ ਉਸ ਧੀ ਦੀ ਵੀ ਸੁਣੀ ਗਈ ਜਿਹਨੇ ਕਿੰਨਾ ਸਬਰ ਤੇ ਸਿਦਕ ਕਿੰਨੇ ਝੱਲਿਆ ਗਾ, ਔਰ ਸਰਕਾਰੀ ਗੈਰ ਸਰਕਾਰੀ ਤੰਤਰ ਦਾ ਸਾਹਮਣਾ ਕਰਨਾ ਪਿਆ ਹੋਊਗਾ। ਅਜਿਹੀ ਸਥਿਤੀ ਦੇ ਵਿੱਚ ਜੀ
ਜਿਵੇਂ ਤੁਸੀਂ ਇਹ ਗੱਲ ਦਾ ਜ਼ਿਕਰ ਕਰ ਰਹੇ ਹੋ, ਅੰਦਰ ਅੱਜ ਇਹ ਵੀ ਚਰਚਾ ਹੋਈ, ਜੱਜ ਸਾਹਿਬ ਨੇ ਪੁੱਛਿਆ ਵੀ ਦੋਵਾਂ ਧਿਰਾਂ ਦੇ ਵਿੱਚ ਅੱਜ ਵੀ ਗੱਲਬਾਤ ਸੁਣੀ ਗਈ ਆ ਦੋਨਾਂ ਪੱਖਾਂ ਦੀ ਸਜ਼ਾ ਸੁਣਾਉਣ ਤੋਂ ਪਹਿਲਾਂ। ਉਸ ਵਿੱਚ ਜਦੋਂ ਪੀੜਤ ਧਿਰ ਨੂੰ ਵੀ ਪੁੱਛਿਆ ਗਿਆ ਜੇਕਰ ਤੁਹਾਡੇ ਤੋਂ ਮਾਫੀ ਮੰਗ ਲਈ ਜਾਂਦੀ ਤਾਂ ਤੁਸੀਂ ਕੀ ਕਰਦੇ, ਤਾਂ ਉਦੋਂ ਕਿਹਾ ਗਿਆ ਉਹਨਾਂ ਵੱਲੋਂ, ਪੀੜਤ ਧਿਰ ਦੇ ਵੱਲੋਂ, ਕਿ ਜੇ ਨੀਵੇਂ ਹੋ ਕੇ ਮਾਫੀ ਮੰਗੀ ਜਾਂਦੀ ਤਾਂ ਉਦੋਂ ਮਾਫ ਕਰਨ ਬਾਰੇ ਸੋਚਿਆ ਜਾ ਸਕਦਾ ਸੀ, ਪਰ ਮਾਫੀ ਦੇ ਬਦਲੇ ਸਾਨੂੰ ਧਮਕੀਆਂ, ਕਈ ਤਰ੍ਹਾਂ ਦੇ ਦਬਾਅ, ਬਹੁਤ ਕੁਝ ਝੱਲਣਾ ਪਿਆ ਸਾਨੂੰ, ਇਸ ਕਰਕੇ ਮਾਫੀ ਵਾਲਾ ਤਾਂ ਪੰਨਾ ਹੀ ਖਤਮ ਹੋ ਗਿਆ ਹੁਣ।
ਕਿਉਂਕਿ ਜ਼ਿੰਦਗੀ ਦੇ ਵਿੱਚ ਜੇ ਤੇ ਜਿਹੜਾ ਲਫ਼ਜ਼ ਆ ਉਹ ਮਾਇਨੇ ਬਹੁਤ ਆ ਵੀ ਜੇ ਹੋ ਜਾਂਦਾ, ਤੇ ਜੇ ਸ਼ਾਇਦ ਇਹ ਨਾ ਹੀ ਛੇੜਿਆ ਹੁੰਦਾ ਇਹਨੇ ਉਸ ਕੁੜੀ ਨੂੰ, ਜਾਂ ਜੇ ਉਸ ਵਿਆਹ ਦੇ ਵਿੱਚ ਆਪਣੀ ਗੱਡੀ ਲੈ ਕੇ ਨਾ ਗਿਆ ਹੁੰਦਾ ਨਾ, ਜਾਂ ਜੇ ਕੀ ਨਾ ਇਹ ਉੱਥੇ ਫਰਾਰ ਹੋ ਜਾਂਦਾ, ਜਾਂ ਜੇ ਉਸ ਨੇ ਕਿਤੇ ਹੋਰ ਕਿਤੇ ਬੈਠਾ ਹੁੰਦਾ, ਜਾਂ ਜੇ ਉਹ ਕੁੜੀ ਵਿਆਹ ਤੇ ਨਾ ਹੀ ਜਾਂਦੀ, ਹਨਾ। ਉਹ ਜੇ ਵਾਲਾ ਜਿਹੜਾ ਸਵਾਲ ਹੈ ਜ਼ਿੰਦਗੀ ਦੇ ਵਿੱਚ ਉਹਦੇ ਮਾਇਨੇ ਨਹੀਂ ਹੈ ਨਾ। ਹੁਣ ਸਵਾਲ ਹੈ ਕਿ ਚਲੋ ਮੰਨ ਕੇ ਚੱਲਦੇ ਕਿ ਜੇ ਇਸ ਪਰਿਵਾਰ ਕੋਲੋਂ ਆ ਕੇ ਜਿਹੜੇ ਪੀੜਤ ਨੇ, ਪੀੜਤ ਪਰਿਵਾਰ ਕੋਲ ਇਹ ਜਿਹੜੇ ਲੋਕ ਨੇ ਕਸੂਰਵਾਰ ਸੀ, ਉਹ ਮਾਫੀ ਮੰਗ ਲੈਂਦੇ ਤੇ ਸ਼ਾਇਦ ਮਸਲਾ ਹੱਲ ਵੀ ਹੋ ਜਾਂਦਾ। ਪੁਲਿਸ ਵਾਲੇ ਮਾਫੀ ਮੰਗ ਲੈਂਦੇ, ਪਰ ਪੁਲਿਸ ਤੇ ਇਦਾਂ ਦੇ ਵੱਡੇ ਜਿਹੜੇ ਲੋਕ ਉਹ ਕਿੱਥੇ ਮਾਫੀ ਮੰਗਦੇ ਹੈਗੇ ਨਾ। ਉਹ ਵੀ ਗਰੀਬ ਤਬਕਾ, ਮਾਤੜ ਤਬਕਾ, ਐਸੀ ਭਾਈਚਾਰਾ, ਔਰ ਇਹ ਪੁਲਿਸ ਜਿਹੜੀ ਆ, ਕਿੰਨੇ ਚਾਰ ਪੁਲਿਸ ਵਾਲੇ ਜਿਨ੍ਹਾਂ ਸ਼ਰੇਆਮ ਕੁੜੀ ਨੂੰ ਬਾਜ਼ਾਰ ਦੇ ਵਿੱਚ ਕੁੱਟਿਆ ਗਿਆ, ਤੇ ਉਹ ਲੋਕ ਕਿਵੇਂ ਮਾਫੀ ਮੰਗ ਸਕਦੇ ਨੇ? ਉਲਟਾ ਕਿ ਕੁੜੀ ਦੇ ਇਲਜ਼ਾਮ ਸੀ ਕਿ ਮੈਨੂੰ ਥਾਣੇ ਜਾ ਕੇ ਹੋਰ ਮੈਨੂੰ ਜਲੀਲ ਕੀਤਾ ਗਿਆ, ਮੈਨੂੰ ਹੋਰ ਬੁਰਾ ਭਲਾ ਬੋਲਿਆ ਗਿਆ। ਇਸ ਕਰਕੇ ਕਿਉਂਕਿ ਫੈਸਲਾ ਸੁਣਾਉਣ ਤੋਂ ਪਹਿਲਾਂ ਅਦਾਲਤਾਂ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਵਾ, ਆਪਾਂ ਉਸ ਤੇ ਟਿੱਪਣੀ ਨਹੀਂ ਕਰ ਸਕਦੇ। ਲੇਕਿਨ ਫਿਲਹਾਲ ਜਿਹੜੀਆਂ ਮਨਜਿੰਦਰ ਸਿੰਘ ਲਾਲਪੁਰੇ ਦੀ ਜਿਹੜੀਆਂ ਮੁਸੀਬਤਾਂ ਜਿਹੜੀਆਂ ਵਧੀਆਂ, ਕਿਉਂਕਿ ਬਾਰਾਂ ਸਾਲ ਬਾਅਦ ਇੱਕ ਪੀੜਤ ਨੂੰ ਇਨਸਾਫ ਮਿਲਦਾ ਹੈਗਾ ਔਰ ਉਹ ਕੁੜੀ ਵੀ ਦਲੇਰ ਹੋ ਕੇ ਡਟੀ ਰਹੀ ਹੈ। ਸਾਰਾ ਪੰਜਾਬ ਉਸ ਕੁੜੀ ਦੀਆਂ ਤਾਰੀਫਾਂ ਕਰ ਰਿਹਾ ਹੈਗਾ ਕਿ ਕਿਵੇਂ ਉਹਨੇ ਬਾਰਾਂ ਸਾਲ ਸਰਕਾਰੀ ਤੇ ਗੈਰ ਸਰਕਾਰੀ ਤੌਰ ਤੇ ਜਿਹੜਾ ਜ਼ਬਰ ਝੱਲਿਆ ਔਰ ਇਸ ਦੇ ਬਾਵਜੂਦ ਉਹ ਆਪਣੇ ਫੈਸਲੇ ਤੇ ਟਿਕੀ ਰਹੀ ਔਰ ਬਾਰਾਂ ਸਾਲ ਬਾਅਦ ਇਨਸਾਫ ਲੈ ਕੇ ਉਹਨੇ ਨਾ ਜਿਹੜੀ ਆ ਫੇਰ ਹੀ ਹਟੀ ਹੈਗੀ। ਇਸ ਕਰਕੇ ਪੰਜਾਬ ਦੀਆਂ ਧੀਆਂ ਨਾ, ਇਸ ਕਰਕੇ ਕਹਿੰਦੇ ਕਿ ਧਰਤੀ ਜਿਹੜੀ ਆ ਉਹ ਨਾ ਜ਼ੁਲਮ ਕਰਦੀ ਨਾ ਸਹਿੰਦੀ, ਤੇ ਜਿਹੜੀਆਂ ਇਹੋ ਜਿਹੀਆਂ ਬਹਾਦਰ ਕੁੜੀਆਂ ਹਨ, ਉਹ ਇਸੇ ਕਰਕੇ ਤੇ ਕੁੜੀਆਂ ਬੜੇ ਫਖਰ ਦੇ ਨਾਲ ਕਹਿੰਦੀਆਂ ਨੇ ਕਿ ਅਸੀਂ ਮਾਈ ਭਾਗੋ ਦੀਆਂ ਔਲਾਦਾਂ ਵਾਂ ਹਨਾ। ਤੇ ਇਸ ਕਰਕੇ ਪੰਜਾਬ ਅਜਿਹੀ ਧਰਤੀ ਹੈ। ਹੁਣ ਸਵਾਲ ਹੈ ਕਿ ਕੋਰਟ ਨੇ ਫੈਸਲਾ ਸੁਣਾ ਦਿੱਤਾ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਉਹਨਾਂ ਨੇ ਵੀ ਇਮਾਨਦਾਰੀ ਦੇ ਨਾਲ ਕੀਤੀ ਹੋਊਗੀ, ਇਸੇ ਕਰਕੇ ਤੇ ਅਦਾਲਤ ਨੂੰ ਜਿਹੜਾ ਫੈਸਲਾ ਸੁਣਾਉਣਾ ਪਿਆ ਔਰ ਚਾਰ ਸਾਲ ਦੀ ਜਿਹੜੀ ਆ ਸਜ਼ਾ ਦਿੱਤੀ ਗਈ ਹੈਗੀ ਹੈ, ਉਮਰ ਜਿਹੜੀ ਆ ਉਹਨੂੰ ਜਾਣਾ ਪਊਗਾ ਜੇਲ੍ਹ। ਹੁਣ ਉਹਨੂੰ ਹਾਈ ਕੋਰਟ ਦੇ ਵਿੱਚ ਜਿਹੜੀ ਆ ਇਹਨੂੰ ਜਿਹੜੀ ਆ ਅਪੀਲ ਦਾਇਰ ਕਰਨੀ ਪਏਗੀ। ਹੁਣ ਅਦਾਲਤ ਦੇ ਵਿੱਚ ਕੀ ਆ, ਅਪੀਲ ਜਦ ਦਾਇਰ ਕਰਤੀ ਉਹਨੂੰ ਅਸੀਂ ਇਹ ਨਹੀਂ ਮੰਨਾਂਗੇ ਕਿ ਇਹਨੂੰ ਕੋਈ ਰਾਹਤ ਮਿਲ ਗਈ ਹੈ। ਅਦਾਲਤ ਅਗਰ ਇਹਦੀ ਸਜ਼ਾ ਤੇ ਸਟੇ ਲਾ ਦਿੰਦੀ ਹੈ ਜਾਂ ਸਜ਼ਾ ਨੂੰ ਮੁਅੱਤਲ ਕਰ ਦਿੰਦੀ ਹੈ, ਫਿਰ ਇਹਨਾਂ ਦੀ ਜਿਹੜੀ ਹੈ ਮਨਜਿੰਦਰ ਸਿੰਘ ਲਾਲਪੁਰੇ ਦੀ ਵਿਧਾਇਕੀ ਬਚੇ ਰਹੇਗੀ, ਨਹੀਂ ਤੇ ਫਿਰ ਜਿਹੜੀ ਹੈ ਇਹਨਾਂ ਦੀ ਜਿਹੜੀ ਮੈਂਬਰਸ਼ਿਪ ਉਹ ਖਾਰਜ ਹੋਏਗੀ ਔਰ ਜਿਹੜੀ ਉੱਥੇ Khadoor Sahib ਦੇ ਵਿੱਚ ਜਿਹੜੀ ਬਾਈ ਇਲੈਕਸ਼ਨ ਹੋਏਗੀ। ਔਰ ਕਿਉਂਕਿ ਸਰਕਾਰ ਨੂੰ ਅੱਗੇ ਹੀ ਬਾਈ ਇਲੈਕਸ਼ਨ ਪਹਿਲਾਂ ਵੀ ਬੜੀਆਂ ਸਾਹਮਣਾ ਕਰਨਾ ਪਿਆ, ਤਰਨਤਾਰਨ ਦੀ ਵੈਸੇ ਕਸ਼ਮੀਰ ਸਿੰਘ ਸੋਹਲ ਦੀ ਬੇਵਕਤੀ ਮੌਤ ਕਰਕੇ ਖਾਲੀ ਸੀ, ਉਹ ਜਿਹੜੀ ਆ ਨਵੰਬਰ ਦੇ ਵਿੱਚ ਇਲੈਕਸ਼ਨ ਆ। ਹੁਣ ਜੇ ਇਹ ਇਹਨੂੰ ਜਲਦੀ ਜੇ ਸਟੇ ਨਾ ਮਿਲੀ ਤੇ ਲਾਜ਼ਮੀ ਤੌਰ ਤੇ ਭਾਰਤੀ ਚੋਣ ਕਮਿਸ਼ਨ ਜਦੋਂ ਸੀਟ ਖਾਲੀ ਹੋ ਗਈ ਤੇ ਨਾਲ ਹੀ ਜਿਹੜੀ ਆ ਇਹ ਜਿਹੜੀ Khadoor Sahib ਦੀ ਵੀ ਜਿਹੜੀ ਆ ਬਾਈ ਇਲੈਕਸ਼ਨ ਜਿਹੜੀ ਆ ਹੋ ਸਕਦੀ ਆ। ਪਰ ਇਹ ਹੁਣ ਸਵਾਲ ਹੈ ਕਿ aam aadmi party ਕਿੰਨੀ ਨੈਤਿਕਤਾ ਦਿਖਾਉਂਦੀ ਹੈ, ਕਿੰਨੇ ਆਪਣੀ ਜ਼ਿੰਮੇਵਾਰੀ ਜਾਂ ਫਰਜ਼ਾਂ ਨੂੰ ਸਮਝਦੀ ਹੈਗੀ ਆ ਕਿ ਜੇ ਇਹਨੂੰ ਸਟੇ ਨਹੀਂ ਮਿਲਦਾ, ਜੇ ਇਹਦੀ ਸਜ਼ਾ ਜਿਹੜੀ ਆ ਉੱਤੇ ਸਟੇ ਨਹੀਂ ਲੱਗਦੀ ਹੈਗੀ, ਤੇ ਫਿਰ ਪੰਜਾਬ ਵਿਧਾਨ ਸਭਾ ਨੂੰ ਤੁਰੰਤ ਜਿਹੜਾ ਇਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਉਹ ਖਾਰਜ ਕਰ ਦੇਣੀ ਚਾਹੀਦੀ ਹੈ।
ਜਿਵੇਂ ਇਸ ਕੇਸ ਦੇ ਬਾਰੇ ਹਾਈ ਪ੍ਰੋਫਾਈਲ ਬਣਿਆ ਹੋਇਆ ਕੇਸ, ਅਦਾਲਤ ਦਾ ਫੈਸਲਾ ਹੈ ਔਰ ਦੂਜੇ ਮਸਲੇ ਨੂੰ ਵੀ ਅਦਾਲਤ ਨਾਲ ਹੀ ਜੁੜਿਆ ਹੋਇਆ ਮਸਲਾ ਹੈ, ਉਸ ਦੇ ਵਿੱਚ ਐਮਪੀ ਕੰਗਣਾ ਰਣੌਤ ਨੂੰ ਵੱਡਾ ਝਟਕਾ ਮਿਲਿਆ। ਹਾਲਾਂਕਿ ਬੇਬੇ ਮਹਿੰਦਰ ਕੌਰ ਇੱਕ ਪਾਸੇ ਡਟੇ ਰਹੇ, ਦਲੇਰੀ ਦਿਖਾਈ ਉਹਨਾਂ ਨੇ ਵਡੇਰੀ ਉਮਰ ਦੇ ਵਿੱਚ ਵੀ, ਪਰ ਦੂਜੇ ਪਾਸੇ ਕੰਗਣਾ ਰਣੌਤ ਜਿਹੜੀ ਆਪਣੇ ਆਪ ਦੇ ਵਿੱਚ ਕਹਿੰਦੀ ਹੈ ਕਿ ਮੇਰੇ ਮੇਰੇ ਮੁਕਾਬਲੇ ਕੋਈ ਹੈ ਹੀ ਨਹੀਂ, ਉਸ ਦੀਆਂ ਕੀਤੀਆਂ ਹੋਈਆਂ ਵਿਵਾਦਤ ਟਿੱਪਣੀਆਂ ਉਸੇ ਦੇ ਲਈ ਮੁਸੀਬਤ ਬਣੀਆਂ ਹੋਈਆਂ ਨੇ ਹਾਲੇ ਤੱਕ। ਜਿਹੜਾ ਸੁਪਰੀਮ ਕੋਰਟ ਤੋਂ ਕੋਰਟ ਤੋਂ ਝਟਕਾ ਮਿਲਿਆ, ਉਸ ਵਿੱਚ ਕੀ ਕੁਝ ਅੱਜ ਪ੍ਰਕਿਰਿਆ ਦੇ ਵਿੱਚ ਖਾਸ ਰਿਹਾ?
ਦੇਖੋ ਸੰਦੀਪ, ਮੈਂ ਤੇ ਕਹਿੰਦਾ ਕਿ ਬੇਬੇ ਮਹਿੰਦਰ ਕੌਰ ਉਸ ਦਿਨ ਹੀ ਜਿੱਤ ਗਈ ਸੀ ਜਦੋਂ ਤੇਰਾਂ ਮਹੀਨਿਆਂ ਬਾਅਦ ਬਠਿੰਡਾ ਦੀ ਇੱਕ ਅਦਾਲਤ ਨੇ ਕੰਗਣਾ ਰਣੌਤ ਜਿਹੜੀ ਹਮੇਸ਼ਾ ਵਿਵਾਦਾਂ ਵਿੱਚ ਰਹਿੰਦੀ ਹੈ, ਜਿਵੇਂ ਉਹ ਲੱਗਦਾ ਕੋਈ ਜਾਣਬੁੱਝ ਕੇ ਵਿਵਾਦਾਂ ਵਿੱਚ ਰਹਿੰਦੇ ਨੇ, ਤੇ ਜਦੋਂ ਬਠਿੰਡਾ ਦੀ ਅਦਾਲਤ ਨੇ ਉਹਨਾਂ ਨੂੰ ਤਲਬ ਕਰ ਲਿਆ ਸੀ, ਮੈਂ ਤਾਂ ਉਦੋਂ ਹੀ ਮੰਨਦਾ ਸੀ ਕਿ ਬੇਬੇ ਮਹਿੰਦਰ ਕੌਰ ਦੀ ਜਿੱਤ ਹੋ ਗਈ। ਮੈਂ ਤਾਂ ਉਸ ਦਿਨ ਵੀ ਮੰਨਦਾ ਸੀ ਕਿ ਜਿੱਦਣ ਜਿਹੜੀ ਕੰਗਨਾ ਰਣੌਤ ਆ, ਉਹਦੀ ਜਿਹੜੀ ਹਾਈ ਕੋਰਟ ਨੇ ਜਿਹੜੀ ਆ ਪਟੀਸ਼ਨ ਖਾਰਜ ਕਰ ਦਿੱਤੀ ਸੀ, ਮਹਿੰਦਰ ਕੌਰ ਉਹਨਾਂ ਦੀ ਉਦਣ ਵੀ ਜਿੱਤ ਹੋ ਗਈ ਸੀ। ਫਿਰ ਕੰਗਨਾ ਰਣੌਤ ਉਹਨਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਸੁਪਰੀਮ ਕੋਰਟ ਚੋਂ ਵੀ ਉਹਨੂੰ ਝਟਕਾ ਮਿਲ ਗਿਆ। ਹੁਣ ਇਸ ਕਰਕੇ ਅਦਾਲਤਾਂ ਨੇ ਵੀ ਮਹਿਸੂਸ ਕੀਤਾ ਹੋਣਾ ਕਿ ਇੱਕ ਜ਼ਿੰਮੇਵਾਰ ਐਕਟਰਸ ਸੀ, ਹੁਣ ਇੱਕ ਜ਼ਿੰਮੇਵਾਰ ਐਮਪੀ ਹੈ, ਕਿਵੇਂ ਦੇਸ਼ ਦੀਆਂ ਬਜ਼ੁਰਗ ਔਰਤਾਂ ਦੀ ਇਹਨੇ ਤੋਹੀਨ ਕੀਤੀ ਸੀ, ਕਿਵੇਂ ਉਹਨਾਂ ਦੀ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਸੀ, ਕਿਉਂਕਿ ਬੀਬੀ ਦੀ ਜਿਹੜੀ ਅਵਸਥਾ ਹਮੇਸ਼ਾ ਐਂਟੀ ਪੰਜਾਬ ਤੇ ਐਂਟੀ ਸਿੱਖ ਰਹੀ ਹੈਗੀ ਆ। ਇਸ ਕਰਕੇ ਉਹ ਆਪਣੇ ਵਿਵਾਦਾਂ ਦੇ ਬਿਆਨ ਵਿੱਚ ਫਸ ਗਈ ਕਿ ਇੱਕ ਹੁਣ ਇਹ ਕਹਿ ਰਹੇ ਸੀ ਕਿ ਹਾਈ ਕੋਰਟ ਦੇ ਵਿੱਚ ਵੀ ਕਿਹਾ ਔਰ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ ਮੈਂ ਸਿਰਫ ਜਿਹੜਾ ਟਵੀਟ ਹੋਇਆ ਸੀ ਉਹਨੂੰ ਰੀਟਵੀਟ ਕੀਤਾ, ਲੇਕਿਨ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਰੀਟਵੀਟ ਨਹੀਂ ਕੀਤਾ, ਤੁਸੀਂ ਉਹਦੇ 'ਚ ਮਸਾਲਾ ਭਰਿਆ, ਤੁਸੀਂ ਉਹਦੇ 'ਚ ਠਿੱਠ ਕੀਤਾ। ਜਿਵੇਂ ਇਹਨਾਂ ਦੀ ਸ਼ੁਰੂਆਤ ਜਿਹੜਾ ਟਵੀਟ ਅੱਜ ਵੀ ਪੜ੍ਹੀਏ ਤੇ ਲਿਖ ਲਿਖ ਪਹਿਲਾਂ ਲਿਖਦੇ ਹਾ ਹਾ ਹਾ, ਇਹ ਉਹ ਬੀਬੀ ਹੈ ਜਿਹਨੂੰ ਟਾਈਮ ਮੈਗਜ਼ੀਨ ਨੇ ਜਿਹੜੀ ਆ ਆਪਣੀ ਜਿਹੜੀ ਪ੍ਰੋਫਾਈਲ ਪਿਕਚਰ ਬਣਾਇਆ ਸੀ, ਔਰ ਇਹ ਬੀਬੀ ਹੈ ਜਿਹੜੀ ਤਿੰਨ ਤਿੰਨ ਸੌ ਰੁਪਈਏ ਦਿਹਾੜੀ ਦੇ ਵਿੱਚ ਆਉਂਦੀਆਂ ਨੇ ਤੇ ਸੌ ਸੌ ਰੁਪਏ ਦਿਹਾੜੀ ਵਿੱਚ ਆਉਂਦੀਆਂ ਤੇ ਆ ਕੇ ਬੈਠ ਜਾਂਦੀਆਂ ਨੇ। ਹੁਣ ਤੁਸੀਂ ਇੱਕ ਤੇ ਰੀਟਵੀਟ ਕਰਨਾ ਹੁੰਦਾ ਕਿ ਤੁਸੀਂ ਉਸ ਤੇ ਕੋਈ ਕਮੈਂਟ ਲਿਖਿਆ, ਇਹਨੇ ਤੇ ਉੱਥੇ ਔਰਤਾਂ ਨੂੰ, ਬਜ਼ੁਰਗ ਬੀਬੀਆਂ ਨੂੰ ਠਿੱਠ ਜਾਣਿਆ ਸੀ, ਜਿਸ ਕਰਕੇ ਉਹਨੇ ਕਿਹਾ ਕਿ ਜਿਹੜੀ ਤੁਹਾਡੀਆਂ ਦਲੀਲਾਂ ਹੈ ਉਸੇ ਕੋਰਟ ਦੇ ਵਿੱਚ ਜਾ ਕੇ ਸੁਣਾਓ ਜਿੱਥੇ ਤੁਹਾਨੂੰ ਸੰਮਨ ਹੋਇਆ। ਇਸ ਕਰਕੇ ਕੰਗਣਾ ਰਣੌਤ ਹੋਣਾ ਨੂੰ ਇੱਕ ਜ਼ਬਰਦਸਤ ਝਟਕਾ ਹੈਗਾ ਕਿ ਦੇਸ਼ ਦੀ ਸਰਵਉੱਚ ਅਦਾਲਤ ਨੇ ਵੀ ਮਹਿਸੂਸ ਕੀਤਾ ਕਿ ਇਹੋ ਜਿਹੇ ਲੋਕਾਂ ਨੂੰ ਜਿਹੜਾ ਵਾ ਸਬਕ ਮਿਲਣਾ ਚਾਹੀਦਾ ਕਿ ਕਿਵੇਂ ਇਹਨਾਂ ਨੇ ਟਿੱਪਣੀਆਂ ਕੀਤੀਆਂ ਹੈਗੀਆਂ। ਹੁਣ ਇਹਨਾਂ ਨੂੰ ਜਿਹੜੀ ਆ ਇੱਥੇ ਆ ਕੇ ਜਿਹੜੀ ਆ ਬਠਿੰਡੇ ਅਦਾਲਤ ਨੇ ਸੰਮਨ ਕਰਨਗੇ, ਉਹ ਦੇਖੋ ਕਦੋਂ ਹੁੰਦਾ, ਤੇ ਇਹਨਾਂ ਨੂੰ ਜਿਹੜੀਆਂ ਵਾ ਹੁਣ ਇਹ ਉਸ ਫੇਸ ਜਿਹੜਾ ਵਾ ਉਹ ਕਰਨਾ ਪਊਗਾ ਅਦਾਲਤ ਵਿੱਚ ਸੰਮਨ, ਕਿਉਂਕਿ ਬੀਬੀ ਮਹਿੰਦਰ ਕੌਰ ਹੋਣਾ ਨੇ ਉਦੋਂ ਜਦੋਂ ਇਹਨਾਂ ਬੀਬੀ ਮਹਿੰਦਰ ਕੌਰ ਬਾਰੇ ਬਹੁਤ ਇਹਨਾਂ ਨੇ ਬੁਰਾ ਭਲਾ ਬੋਲਿਆ ਸੀ, ਤੇ ਉਦੋਂ ਜਿਹੜਾ ਵਾ ਬੀਬੀ ਦੀ ਮਹਿੰਦਰ ਕੌਰ ਦੇ ਲੋਕਾਂ ਨੇ ਜਿਹੜੀ ਆ ਇੰਟਰਵਿਊ ਕੀਤੀ ਸੀ, ਉਹਨੇ ਕਿਹਾ ਕਿ ਮੈਂ ਇਹਨੂੰ ਮਾਫ ਨਹੀਂ ਕਰਾਂਗਾ, ਮੈਂ ਇਹਨੂੰ ਛੱਡਾਂਗੀ ਨਹੀਂ, ਮੈਂ ਇਹਨੂੰ ਸਬਕ ਸਿਖਾ ਕੇ ਰਵਾਂਗੀ, ਤੇ ਉਹਨਾਂ ਨੇ ਨਾਨੀ ਚੇਤੇ ਕਰਵਾ ਦਿੱਤੀ। ਡਿਸਟ੍ਰਿਕਟ ਕੋਰਟ ਤੋਂ ਕੰਗਨਾ ਰਣੌਤ ਨੂੰ ਕੋਈ ਰਿਲੀਫ ਨਹੀਂ ਮਿਲੀ, ਹਾਈ ਕੋਰਟ ਤੋਂ ਕੋਈ ਰਿਲੀਫ ਨਹੀਂ ਮਿਲੀ, ਸੁਪਰੀਮ ਕੋਰਟ ਤੋਂ ਕੋਈ ਰਿਲੀਫ ਨਹੀਂ ਮਿਲੀ, ਤੇ ਜਿਸ ਦੇ ਚੱਲਦੇ ਅੱਜ ਸੁਪਰੀਮ ਕੋਰਟ ਦੇ ਜਿਹੜੇ ਜਸਟਿਸ ਨੇ ਵਿਕਰਮ ਨਾਥ ਔਰ ਜਸਟਿਸ ਸੰਦੀਪ ਮਹਿਤਾ, ਉਹਨਾਂ ਦੇ ਬੈਂਚ ਨੇ ਕੰਗਣਾ ਦੀਆਂ ਦਲੀਲਾਂ ਨੂੰ ਸੁਣਨ ਤੋਂ ਬਾਅਦ ਕਿਹਾ ਕਿ ਤੁਸੀਂ ਟਵੀਟ ਨੂੰ ਕੇਵਲ ਰੀਟਵੀਟ ਨਹੀਂ ਕੀਤਾ ਬਲਕਿ ਉਹਦੇ 'ਚ ਮਸਾਲਾ ਵੀ ਭਰਿਆ ਗਾ, ਔਰ ਇਸ ਤੋਂ ਇਲਾਵਾ ਕਹਿੰਦੇ ਕਿ ਇਹਦਾ ਮਤਲਬ ਕਿ ਇਸ ਕਰਕੇ ਤੁਹਾਡੀ ਜਿਹੜੀ ਐਕਸਪਲੇਸ਼ਨ ਟਰਾਇਲ ਕੋਰਟ ਹੀ ਕਰੇਗਾ, ਉੱਥੇ ਜਾ ਕੇ ਤੁਸੀਂ ਸਫਾਈ ਦਿਓ। ਇਹ ਮਾਮਲਾ ਸੰਧੀ ਵੀਹ ਸੌ ਇੱਕੀ ਦਾ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤੇ ਉਸ ਦੌਰਾਨ ਕੰਗਣਾ ਨੇ ਬਠਿੰਡਾ ਦੇ ਪਿੰਡ ਬਹਾਦਰਗੜ੍ਹ ਜਿਹੜੀ ਆ ਦੀ ਰਹਿਣ ਵਾਲੀ ਬੇਬੇ ਜਿਹੜੀ ਆ ਮਹਿੰਦਰ ਕੌਰ, ਉਹਨੂੰ ਲੈ ਕੇ ਕਿਹਾ ਸੀ ਕਿ ਸੌ ਸੌ ਰੁਪਈਆ ਲੈ ਲੈਂਦੀਆਂ ਨੇ ਤੇ ਧਰਨੇ ਦੇ ਵਿੱਚ ਆ ਕੇ ਸ਼ਾਮਲ ਹੋ ਜਾਂਦੀਆਂ। ਇਸ ਦੇ ਖਿਲਾਫ ਹੀ ਫਿਰ ਮਹਿੰਦਰ ਕੌਰ ਹੋਣਾ ਨੇ ਕੋਰਟ ਵਿੱਚ ਕੇਸ ਦਰਜ ਕਰਵਾਇਆ ਸੀ।
ਜਦ ਕਿ ਕੰਗਨਾ ਰਣੌਤ ਕਹਿੰਦੀ ਸੀ ਕਿ ਕੇਵਲ ਮੈਂ ਇੱਕ ਵਕੀਲ ਦੀ ਪੋਸਟ ਨੂੰ ਜਿਹੜਾ ਵਾ ਰੀਟਵੀਟ ਕੀਤਾ। ਹੁਣ ਸੁਪਰੀਮ ਕੋਰਟ ਦੇ ਵਿੱਚ ਕੰਗਣਾ ਦੇ ਵਕੀਲ ਨੇ ਕੀ ਕਿਹਾ? ਕਹਿੰਦੇ ਜੀ ਮਾਮਲਾ ਇੱਕ ਰੀਟਵੀਟ ਨਾਲ ਜੁੜਿਆ ਵਾ, ਮੂਲ ਟਵੀਟ ਤਾਂ ਦੂਜੇ ਲੋਕਾਂ ਨੇ ਕਈ ਵਾਰ ਰੀਟਵੀਟ ਕੀਤਾ। ਉਹਨਾਂ ਕਿਹਾ ਕਿ ਕੰਗਣਾ ਬਲਿੰਕਸ ਬਾਲੋ ਜਾਂ ਸ਼ੀਨ ਬਾਗ ਵਾਲੀ ਦਾਦੀ ਦੇ ਬਾਰੇ ਗੱਲ ਕੀਤੀ ਸੀ, ਨਾ ਕਿ ਇਸ ਔਰਤ ਬਾਰੇ। ਫਿਰ ਸੁਪਰੀਮ ਕੋਰਟ ਦੇ ਵਿੱਚ ਕੀ ਜੱਜ ਸਾਹਿਬ ਨੇ ਕਿਹਾ ਕਿ ਤੁਸੀਂ ਟਿੱਪਣੀਆਂ ਵਿੱਚ ਆਪ ਕੀ ਕਹਿੰਦੇ ਹੋ, ਤੁਹਾਡੇ ਇਸ ਮਾਮਲੇ ਵਿੱਚ ਕੀ ਕੁਝ ਤੁਸੀਂ ਮਸਾਲਾ ਭਰਿਆ ਗਿਆ, ਕੋਈ ਸਧਾਰਨ ਟਵੀਟ ਨਹੀਂ ਹੈ ਇਸ ਦੀ, ਜਿਹੜਾ ਵਾ ਤੁਸੀਂ ਉਹਦੇ 'ਚ ਆਪਣਾ ਜਿਹੜਾ ਵਾ ਜਿਹੜਾ ਮਸਲਾ ਵਾ ਉਹਦੇ 'ਚ ਤੁਸੀਂ ਮਸਾਲਾ ਭਰਿਆ ਗਿਆ, ਇਸ ਕਰਕੇ ਇਹ ਜਿਹੜੀਆਂ ਦਲੀਲਾਂ ਉਹ ਤੁਸੀਂ ਹੇਠਲੀ ਕੋਰਟ ਵਿੱਚ ਕਿਉਂ। ਔਰ ਇਹ ਵੀ ਕਿਹਾ ਕਿ ਕੰਗਨਾ ਰਣੌਤ ਦੇ ਵਕੀਲ ਨੇ ਕਿ ਕੋਰਟ ਵਿੱਚ ਸ਼ਿਕਾਇਤ ਦਰਜ ਕਰਨ ਤੋਂ ਪਹਿਲਾਂ ਹੀ ਕਰਨਾ ਕੰਗਨਾ ਰਣੌਤ ਦਾ ਸਪਸ਼ਟੀਕਰਨ ਮੌਜੂਦ ਹੈ, ਉਸ ਤੇ ਵਿਚਾਰ ਨਹੀਂ ਕੀਤਾ ਗਿਆ। ਸੁਪਰੀਮ ਕੋਰਟ ਕਿਹਾ ਕਿ ਸਬੂਤਾਂ ਦੇ ਚੱਲਦਿਆਂ ਜਿਹੜੀ ਸ਼ਿਕਾਇਤ ਜਿਹੜੀ ਹੈ ਖਾਰਜ ਹੈ, ਇਸ ਮਸਲੇ ਵਿੱਚ ਕਿਹਾ ਕਿ ਤੁਸੀਂ ਉੱਥੇ ਜਾ ਕੇ ਦੇਖੋ, ਮਤਲਬ ਉਹਨੂੰ ਸੁਪਰੀਮ ਕੋਰਟ ਦੇ ਵਿੱਚ ਵੀ ਜਿਹੜੀ ਆ ਰਿਲੀਫ ਨਹੀਂ ਮਿਲੀ। ਹੁਣ ਸਭ ਤੋਂ ਵੱਡੀ ਗੱਲ ਇਹ ਕੰਗਣਾ ਦੇ ਉਸ ਸਮੇਂ ਵਿਵਾਦਿਤ ਬਿਆਨ ਕਿਹੜੇ ਸੀ? ਪੰਜਾਬ ਦੇ ਕਿਸਾਨ, ਉਹਨਾਂ ਕਿਹਾ ਸੀ ਅੰਦੋਲਨ ਦੇ ਨਾਮ ਤੇ ਉਗਰਵਾਦੀਆਂ ਨੇ ਹਿੰਸਾ ਫੈਲਾਤੀ ਆ। ਕਿਸਾਨ ਅੰਦੋਲਨ ਦੇ ਵਿੱਚ ਇਹਨੇ ਕਿਹਾ ਸੀ ਕਿ ਰੇਪ ਤੇ ਹੱਤਿਆਵਾਂ ਬੜੀਆਂ ਹੋਈਆਂ ਨੇ। ਕਿਸਾਨੀ ਅੰਦੋਲਨ 'ਚ ਇਹਨੇ ਕਿਹਾ ਸੀ ਕਿ ਔਰਤਾਂ ਸੌ ਸੌ ਰੁਪਈਏ ਲੈ ਕੇ ਦਿਹਾੜੀ ਤੇ ਆਉਂਦੀਆਂ ਨੇ। ਔਰ ਉਹ ਵੀ ਕਿਹਾ ਸੀ ਕਿ ਮੈਨੂੰ ਚਾਹੇ ਇਹ ਮੇਰੇ ਬਿਆਨ ਨੂੰ ਵਿਵਾਦ ਸਮਝੇ ਜਾਓ, ਪਰ ਦੇਸ਼ ਅੰਦਰ ਖੇਤੀਬਾੜੀ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ। ਉਹਨੇ ਵੀ ਕਿਹਾ ਸੀ ਕਿ ਕਿਸਾਨਾਂ ਦੇ ਅੰਦੋਲਨ ਤੇ ਜੇ ਇਸ ਅੰਦੋਲਨ ਦੇ ਨਾਲ ਭਾਰਤ ਕਮਜ਼ੋਰ ਹੋ ਹੋ ਰਿਹਾ ਹੋ ਰਿਹਾ ਵਾ। ਔਰ ਤਾਪਸੀ ਪੰਨੂ ਜਾਂ ਹੋਰਾਂ ਨੇ ਜਿਨ੍ਹਾਂ ਨੇ ਕਿਸਾਨਾਂ ਦੀ ਮਦਦ ਕੀਤੀ, ਉਹਨਾਂ ਨੂੰ ਇਹਨੇ ਬੀ ਗ੍ਰੇਡ ਜਿਹੜਾ ਵਾ ਕਿਹਾ ਸੀ, ਜਿਹੜੇ ਵੀ ਇਹ ਐਕਟਰਸ ਨੇ। ਮਤਲਬ ਇਸ ਮਸਲੇ ਦੇ ਵਿੱਚ ਹੁਣ ਇਹ ਕੰਗਣਾ ਰਣੌਤ ਨੇ ਕਿਸਾਨੀ ਅੰਦੋਲਨ ਦਾ ਮਜ਼ਾਕ ਵੀ ਉਡਾਇਆ, ਇਲਜ਼ਾਮ ਵੀ ਲਗਾਏ ਤੇ ਬੀਬੀ ਮਹਿੰਦਰ ਕੌਰ ਦਾ ਵੀ ਇਲਜ਼ਾਮ ਜਿਹੜਾ ਇਹਨਾਂ ਨੇ ਜਿਹੜਾ ਵਾ ਜਿਹੜੇ ਨੇ ਮਜ਼ਾਕ ਉਡਾਇਆ ਸੀ। ਇਹਨੇ ਕਿਹਾ ਸੀ ਕਿ ਆਪਣੇ ਟਵੀਟ ਤੇ ਕਿਹਾ ਸੀ, ਹਾਂ ਹਾਂ ਇਹ ਉਹੀ ਦਾਦੀ ਆ ਜਿਹਨੂੰ ਟਾਈਮਜ਼ ਮੈਗਜ਼ੀਨ ਨੇ ਭਾਰਤ ਦੀ ਪਾਵਰਫੁਲ ਮਹਿਲਾ ਹੋਣ ਤੇ ਇੱਕ ਫੀਚਰ ਕੀਤਾ ਹੈਗਾ, ਇਹ ਸੌ ਰੁਪਏ ਵਿੱਚ ਉਪਲਬਧ ਨੇ। ਔਰ ਇਹ ਵੀ ਇਹਨੇ ਲਿਖਿਆ ਸੀ ਕਿ ਪਾਕਿਸਤਾਨੀ ਪੱਤਰਕਾਰਾਂ ਨੇ ਭਾਰਤ ਲਈ ਸ਼ਰਮਨਾਕ ਤਰੀਕੇ ਨਾਲ ਇੰਟਰਨੈਸ਼ਨਲ ਪੀ ਆਰ ਨੂੰ ਹਾਈਜੈਕ ਕਰ ਲਿਆ, ਜਦ ਕਿ ਇੰਟਰਨੈਸ਼ਨਲ ਲੈਵਲ ਤੇ ਸਾਨੂੰ ਆਪਣੇ ਲੋਕਾਂ ਦੀ ਜ਼ਰੂਰਤ ਹੈ। ਇਹ ਚਾਰ ਜਨਵਰੀ ਵੀਹ ਸੌ ਇੱਕੀ ਨੂੰ ਬੀਬੀ ਮਹਿੰਦਰ ਕੌਰ ਨੇ ਜਿਹੜਾ ਮਾਨਹਾਨੀ ਦਾ ਕੇਸ ਦਾਇਰ ਕੀਤਾ ਸੀ ਔਰ ਤੇਰਾਂ ਮਹੀਨੇ ਸੁਣਵਾਈ ਚੱਲੀ, ਜਿਸ ਤੋਂ ਬਾਅਦ ਬਠਿੰਡਾ ਦੀ ਅਦਾਲਤ ਨੇ ਕੰਗਣਾ ਰਣੌਤ ਨੂੰ ਸੰਮਨ ਜਾਰੀ ਕਰਦੇ ਹੋਏ ਪੇਸ਼ ਪੇਸ਼ ਹੋਣ ਦੇ ਆਦੇਸ਼ ਦਿੱਤੇ ਸੀ, ਜਿਸ ਤੋਂ ਬਾਅਦ ਕੰਗਣਾ ਰਣੌਤ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਰਾਹਤ ਪਟੀਸ਼ਨ ਪਾਈ, ਉਹ ਵੀ ਖਾਰਜ ਹੋ ਗਈ ਤੇ ਫਿਰ ਹੁਣ ਸੁਪਰੀਮ ਕੋਰਟ 'ਚ ਵੀ ਜਿਹੜੀ ਆ ਉਹ ਜਿਹੜੀ ਆ ਜ਼ਮਾਨਤ ਨਹੀਂ ਮਿਲੀ। ਔਰ ਤੁਹਾਨੂੰ ਯਾਦ ਹੋਵੇਗਾ ਕਿ ਵੀਹ ਸੌ ਚੌਵੀ ਦੇ ਵਿੱਚ ਛੇ ਜੂਨ ਵੀਹ ਸੌ ਚੌਵੀ ਨੂੰ ਚੰਡੀਗੜ੍ਹ ਏਅਰਪੋਰਟ ਜਦੋਂ ਇਹ ਐਮਪੀ ਬਣੀ ਸੀ ਤੇ ਸਾਰੇ ਨਵੇਂ ਐਮਪੀ ਦੀ ਬੀਜੇਪੀ ਨੇ ਦਿੱਲੀ 'ਚ ਮੀਟਿੰਗ ਬੁਲਾਈ ਸੀ, ਤੇ ਇਹ ਚੰਡੀਗੜ੍ਹ ਏਅਰਪੋਰਟ ਤੇ ਤੈਨਾਤ ਸੀ I S F ਦੀ ਇੱਕ ਲੇਡੀ ਕਾਂਸਟੇਬਲ ਜਿਹਦਾ ਨਾਮ ਕੁਲਵਿੰਦਰ ਕੌਰ ਹੈ, ਉਹਦੇ ਨਾਲ ਬਹਿਸ ਪਈ ਤੇ ਫਿਰ ਉਹਨੇ ਇਹਦੇ ਥੱਪੜ ਮਾਰ ਦਿੱਤਾ ਸੀ। ਹਾਲਾਂਕਿ ਇਹਨੇ ਉਦੋਂ ਸ਼ਿਕਾਇਤ ਦਰਜ ਨਹੀਂ ਕਰਵਾਈ, ਲੇਕਿਨ ਉਹ ਕੁੜੀ ਨੇ ਕਿਹਾ ਸੀ, ਜਿਹੜੀ ਲੇਡੀ ਲੇਡੀ ਕੌਂਸਟੇਬਲ, ਜਦੋਂ ਇਹਨੇ ਪੰਜਾਬ ਦੀਆਂ ਔਰਤਾਂ ਬਾਰੇ ਕਿਹਾ ਸੀ ਕਿ ਸੌ ਸੌ ਰੁਪਈਏ ਦੀ ਦਿਹਾੜੀ ਤੇ ਵਿਕਦੀਆਂ ਫਿਰਦੀਆਂ ਨੇ ਜਾਂ ਧਰਨੇ ਲਾਉਣ ਆ ਜਾਂਦੀਆਂ, ਉਹਨਾਂ ਵਿੱਚੋਂ ਮੇਰੀ ਵੀ ਇੱਕ ਮਾਂ ਸੀ, ਜਿਸ ਕਰਕੇ ਮੈਨੂੰ ਗੁੱਸਾ ਸੀ ਔਰ ਅੱਜ ਇਹਨੇ ਮੈਨੂੰ ਛੇੜ ਦਿੱਤਾ ਹੈਗਾ ਤੇ ਮੈਂ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਸਕੀ। ਤੇ ਇਸ ਕਰਕੇ ਕੰਗਣਾ ਰਣੌਤ ਹਮੇਸ਼ਾ ਜਿਹੜੀ ਆ ਉਹ ਵਿਵਾਦਾਂ ਵਿੱਚ ਰਹੀ ਆ, ਪਰ ਹੁਣ ਇਹ ਸੁਪਰੀਮ ਕੋਰਟ ਨੇ ਵੀ ਇਹਨੂੰ ਜਿਹੜੀ ਰਾਹਤ ਨਹੀਂ ਦਿੱਤੀ ਤੇ ਹੁਣ ਇਹਨੂੰ ਬਠਿੰਡਾ,
ਔਰ ਇਹ ਕਹਿ ਸਕਦੇ ਹਾਂ ਆਪਾਂ ਕਿ ਜਿਵੇਂ ਤੁਸੀਂ ਸੁਪਰੀਮ ਕੋਰਟ ਦੀ ਅੱਜ ਦੀ ਕਾਰਵਾਈ ਬਾਰੇ ਜਾਂ ਪਿਛਲੀਆਂ ਅਦਾਲਤੀ ਪ੍ਰਕਿਰਿਆਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਚੰਡੀਗੜ੍ਹ ਦੀ ਘਟਨਾ ਏਅਰਪੋਰਟ ਦੀ ਦਾ ਜ਼ਿਕਰ ਕੀਤਾ ਹੈ, ਹੁਣ ਅਦਾਲਤੀ ਪ੍ਰਕਿਰਿਆ ਦੇ ਵਿੱਚ ਵੀ ਕਾਨੂੰਨਨ ਤੌਰ ਤੇ ਵੀ ਔਰ ਸਮਾਜਿਕ ਤੌਰ ਦੇ ਉੱਤੇ ਵੀ ਬੁਰੀ ਤਰ੍ਹਾਂ ਜਿਹੜੀ ਹੈ ਉਹ ਫਸ ਗਈ ਔਰ ਨਮੋਸ਼ੀ ਝੱਲਣੀ ਪੈ ਰਹੀ ਹੈ ਕੰਗਣਾ ਰਣੌਤ ਦੀ ਦੋਨਾਂ ਪਾਸੇ, ਸਮਾਜਿਕ ਤੌਰ ਤੇ ਵੀ, ਕਾਨੂੰਨਨ ਤੌਰ ਤੇ ਵੀ।
ਦੇਖੋ, ਕੰਗਣਾ ਰਣੌਤ ਨੇ ਹਮੇਸ਼ਾ ਹੀ ਪੰਗੇ ਲਏ ਹੈਗੇ ਨੇ, ਖਾਸ ਕਰਕੇ ਪੰਜਾਬ ਬਾਰੇ, ਸਿੱਖ ਕੌਮ ਬਾਰੇ, ਪੰਜਾਬੀਆਂ ਬਾਰੇ। ਤੇ ਇਸ ਕਰਕੇ ਜਿਹੜੇ ਬੀਬੀ ਮਹਿੰਦਰ ਕੌਰ ਨੂੰ ਲੱਗਿਆ ਕਿ ਇਹ ਤੇ ਤੋਹੀਨ, ਉਹਨੇ ਤੇ ਇਹ ਵੀ ਕਿਹਾ ਸੀ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ, ਕਹਿੰਦੀ ਆ ਕੇ ਪਤਾ ਤੇ ਲੱਗੇ ਕਿਸਾਨੀ ਕਿਵੇਂ ਔਖੀ ਆ, ਤੁਹਾਡਾ ਮੁੜਕਾ, ਤੁਹਾਡਾ ਪਸੀਨਾ ਤੇ ਤੁਹਾਡਾ ਜਦੋਂ ਖੂਨ ਇਕੱਠਾ ਹੁੰਦਾ ਫਿਰ ਜਾ ਕੇ ਕਮਾਈ ਕਰਦੇ। ਤੇ ਖੇਤਾਂ ਦੇ ਵਿੱਚ ਕਹਿੰਦੇ ਕਿ ਮੈਂ ਇਹਨਾਂ ਨੂੰ ਪੈਸੇ ਦੇ ਦਿੰਦੇ, ਮੇਰੇ ਨਾਲ ਆ ਕੇ ਜਿਹੜੇ ਕਰਕੇ ਦੇਖ ਲਏ। ਇਸ ਕਰਕੇ ਹਮੇਸ਼ਾ ਇਹਦੇ ਵਿਵਾਦਾਂ ਦੇ ਨਾਲ ਪੰਗਾ ਰਿਹਾ ਔਰ ਖਾਸ ਕਰਕੇ ਪੰਜਾਬੀਆਂ ਬਾਰੇ ਹਮੇਸ਼ਾ ਹੀ ਇਹਨੇ ਕੰਗਣਾ ਰਣੌਤ ਨੇ ਉਲਟਾ ਬੋਲਿਆ, ਚਾਹੇ ਪੰਜਾਬੀ ਕਹਿ ਲਓ ਚਾਹੇ ਸਿੱਖ ਕਹਿ ਲਓ। ਇਹ ਤੇ ਹੁਣ ਵੀ ਕਹਿੰਦੇ ਨੇ ਕਿ ਪੰਜਾਬ 'ਚ ਨਸ਼ਾ ਬਹੁਤ ਆ ਤੇ ਸਾਨੂੰ ਪੰਜਾਬੀ ਜੇ ਹਿਮਾਚਲ ਦੀ ਕੁੜੀ ਮੁੰਡਿਆਂ ਨੂੰ ਪੰਜਾਬੀਆਂ ਤੋਂ ਬਚ ਕੇ ਰਹਿਣਾ ਚਾਹੀਦਾ ਵਾ। ਇਹ ਤੇ ਹਮੇਸ਼ਾ ਪੰਜਾਬ ਨੂੰ ਇਹਨੇ ਸਿੱਖਾਂ ਨੂੰ ਟਾਰਗੇਟ ਕੀਤਾ ਹੈਗਾ। ਹਾਲਾਂਕਿ ਇਹਨੂੰ ਪਤਾ ਨਹੀਂ ਕਿ ਕਿੰਨੇ ਹਿਮਾਚਲ ਦੀਆਂ ਕੁੜੀਆਂ ਮੁੰਡੇ ਆ ਕੇ ਚੰਡੀਗੜ੍ਹ ਜਾਂ ਪੰਜਾਬ ਦੇ ਵਿੱਚ ਆ ਕੇ ਰੁਜ਼ਗਾਰ ਵੀ ਲੈਂਦੇ ਨੇ ਤੇ ਰਾਤ ਨੂੰ ਜਿਹੜੇ ਨੇ ਉਹ ਖਾਣ ਪੀਣ ਦੇ ਵੀ ਬੜੇ ਸ਼ੌਕੀਨ ਹੈਗੇ। ਇਸ ਕਰਕੇ ਇਹਨੂੰ ਇਹੋ ਜਿਹੇ ਵਿਵਾਦਾਂ ਤੋਂ ਜਿਹੜਾ ਵਾ ਬਚਣਾ ਚਾਹੀਦਾ। ਲੇਕਿਨ ਫਿਲਹਾਲ ਕਹਿ ਸਕਦੇ ਕਿ ਬੇਬੇ ਮਹਿੰਦਰ ਕੌਰ ਅੜੀ ਰਹੀ ਤੇ ਉਹਨੇ ਕੰਗਣਾ ਰਣੌਤ ਨੂੰ ਜ਼ਰੂਰ ਕਿ ਆਪਾਂ ਕਹਿੰਦੇ ਨਾ ਕਿਸੇ ਨੂੰ ਨਾਨੀ ਚੇਤੇ ਕਰਵਾਉਣਾ, ਉਹ ਕੰਗਣਾ ਰਣੌਤ ਨੂੰ ਨਾਨੀ ਚੇਤੇ ਕਰਵਾਤੀ। ਭਵਿੱਖ ਦੇ ਵਿੱਚ ਜਿਹੜੀ ਇਹ ਸੋਚ ਸਮਝ ਕੇ ਕੰਗਣਾ ਰਣੌਤ ਹੁਣ ਐਮਪੀ ਬੋਲਿਆ ਕਰਨਗੇ। ਪਰ ਨਾਲ ਦੀ ਨਾਲ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਾਰ ਇਹਨੇ ਬਹੁਤ ਭੈੜੀ ਟਿੱਪਣੀ ਕੀਤੀ ਸੀ ਤੇ ਫਿਰ ਬੀਜੇਪੀ ਦੇ ਜਿਹੜੇ ਕੌਮੀ ਪ੍ਰਧਾਨ ਜਗਤ ਪ੍ਰਕਾਸ਼ ਨੱਡਾ, ਉਹਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਇਹਨੂੰ ਘੂਰਿਆ ਵੀ ਹੈਗਾ ਸੀ। ਲੇਕਿਨ ਇਸ ਦੇ ਬਾਵਜੂਦ ਵੀ ਬੀਬੀ ਦਾ ਆਪਣੇ ਕਹਿ ਸਕਦੇ ਕਿ ਜ਼ਬਾਨ ਤੇ ਕੰਟਰੋਲ ਨਹੀਂ ਹੈ, ਇਸੇ ਕਰਕੇ ਵਿਵਾਦਾਂ ਦੇ ਵਿੱਚ ਘਿਰੀ ਹੈ। ਜਾਂ ਤੇ ਇਹਨਾਂ ਨੂੰ ਸੁਰਖੀਆਂ ਬਣਨ ਦੀ ਆਦਤ ਆ, ਵਿਵਾਦਾਂ ਵਿੱਚ ਘਿਰਨ ਦੀ ਆਦਤ ਆ, ਕਿਉਂਕਿ ਬਤੌਰ ਐਕਟਰਸ ਤੇ ਇੰਨੀ ਕਾਮਯਾਬ ਹੋਈ ਨਹੀਂ, ਬਤੌਰ ਐਕਟਰਸ ਤੇ ਇੰਨੀ ਚੱਲੀ ਨਹੀਂ ਹੈਗੀ, ਲੇਕਿਨ ਵਿਵਾਦਾਂ ਵਿੱਚ ਰਹਿ ਕੇ ਜ਼ਰੂਰ ਇਹ ਅਖਬਾਰਾਂ ਦੀ ਜਾਂ ਮੀਡੀਆ ਦੇ ਵਿੱਚ ਸੁਰਖੀਆਂ ਕਰਕੇ ਜਿਹੜਾ ਵਾ ਹਿੱਸਾ ਬਣ ਜਾਂਦੀ ਹੈ।
ਜੀ, ਬਹੁਤ ਸ਼ੁਕਰੀਆ।
ਧੰਨਵਾਦ।